ਅਕਾਲ ਤਖਤ ਸਾਹਿਬ ਦਾ ਜੋ ਡੁਪਲੀਕੇਟ ਜਥੇਦਾਰ ਆ, ਉਹਨਾਂ ਨੂੰ ਅਕਾਲ ਤਖਤ ਦੀ ਵਜੀਹ ਤੇ ਖੜ ਕੇ ਪੂਰੇ ਬਾਲਮੀਕ ਸਮਾਜ ਨੂੰ ਉਸ ਪ੍ਰਭੂ ਬਾਲਮੀਕ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਬਾਦ ਦੇਣੀਆਂ ਚਾਹੀਦੀਆਂ ਸਨ, ਪਰ ਇਹ ਨਹੀਂ ਦੇਣਗੇ, ਕਿਉਂਕਿ ਇਹਨਾਂ ਨੂੰ ਇਹ ਸਮਾਜ ਨੂੰ ਚੁੱਭਦੇ ਨੇ। ਮੈਂ ਸਿੱਖ ਪੰਥ ਨੂੰ ਅਪੀਲ ਕਰਦਾ ਕਿ ਤੁਸੀਂ ਅਜਿਹੇ ਤਿਉਹਾਰਾਂ ਨੂੰ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਮਨਾਇਆ ਕਰੋ, ਤਾਂ ਜੋ ਸਾਡਾ ਸਿੱਖੀ ਦਾ ਪ੍ਰਚਾਰ, ਜੋ ਗੁਰੂ ਨਾਨਕ ਸਾਹਿਬ ਦਾ ਜੋ ਫਲਸਫਾ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਜੋ ਸਾਂਝੀ ਵਾਰਤਾ ਦੀ ਗੱਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਮਹਾਂ ਵਾਲਮੀਕ। ਮੇਰੇ ਵੱਲੋਂ ਹਰ ਉਸ ਸਨਾਤਨੀ ਨੂੰ, ਉਸ ਪ੍ਰਭੂ ਰਾਮ ਦੇ ਪਿਆਰੇ ਨੂੰ ਜਿਹੜਾ ਮਹਾਰਿਸ਼ੀ ਵਾਲਮੀਕ ਜੀ ਨੂੰ ਮੰਨਦਾ ਤੇ ਉਸ ਧਰਤੀ ਨੂੰ ਮੰਨਦਾ, ਉਹਨੂੰ ਬਹੁਤ ਬਹੁਤ ਅੱਜ ਦੇ ਦਿਹਾੜੇ ਦੀਆਂ, ਮਹਾਰਿਸ਼ੀ ਵਾਲਮੀਕ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਨਾਲ ਹੀ ਕਹਾਂਗਾ ਕੁਲਦੀਪ ਸਿੰਘ ਗੜਗੱਜ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਡੁਪਲੀਕੇਟ ਜਥੇਦਾਰ ਆ, ਉਹਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ। ਅੱਜ ਚਾਹੀਦਾ ਸੀ ਕਿ ਅੱਜ ਉਹਨਾਂ ਨੂੰ ਅਕਾਲ ਤਖਤ ਦੀ ਵਜੀਹ ਤੇ ਖੜ ਕੇ ਪੂਰੇ ਬਾਲਮੀਕ ਸਮਾਜ ਨੂੰ ਮੁਬਾਰਕਬਾਦ ਦੇਣੀ ਚਾਹੀਦੀ ਸੀ। ਅੱਜ ਹਰ ਉਸ ਖਾਲਸਾ ਪੰਥ ਨੂੰ, ਉਹਨਾਂ ਕਾਰ ਸੇਵਾ ਵਾਲਿਆਂ ਨੂੰ, ਉਹਨਾਂ ਜਥੇਦਾਰਾਂ ਨੂੰ ਉਸ ਪ੍ਰਭੂ ਬਾਲਮੀਕ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਬਾਦ ਦੇਣੀਆਂ ਚਾਹੀਦੀਆਂ ਸਨ, ਤਾਂ ਜੋ ਸਾਡਾ ਜਿਹੜਾ ਇਹ ਸਮਾਜ ਆ ਸਾਡੇ ਦਿਲਾਂ ਦੇ ਵਿੱਚ ਜਿਹੜਾ ਵੱਸਦਾ ਸਾਡੇ ਨੇੜੇ ਆਵੇ। ਪਰ ਇਹ ਨਹੀਂ ਦੇਣਗੇ, ਕਿਉਂਕਿ ਇਹਨਾਂ ਨੂੰ ਇਹ ਸਮਾਜ ਨੂੰ ਚੁੱਭਦੇ ਨੇ। ਕਿਉਂ ਨਹੀਂ ਦਿੰਦੇ? ਇਹਨਾਂ ਨੂੰ ਦੇਣੀਆਂ ਚਾਹੀਦੀਆਂ ਨੇ। ਤੇ ਮੈਂ ਕਹਾਂਗਾ ਪਰ ਕੋਈ ਗੱਲ ਨਹੀਂ, ਕਿਸੇ ਦੇ ਪਿੱਛੇ ਲੱਗਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹਦੀ ਦੇਣ ਐਡੀ ਵੱਡੀ ਆ ਮਹਾਰਿਸ਼ੀ ਵਾਲਮੀਕੀ ਦੀ, ਉਹ ਅਪਾਰ ਕਿਰਪਾ ਜਿਨ੍ਹਾਂ ਦੀ ਬਦੌਲਤ ਸਾਨੂੰ ਅੱਜ ਰਮਾਇਣ ਪੜ੍ਹਨ ਦਾ ਮੌਕਾ ਮਿਲਦਾ, ਉਸ ਪ੍ਰਭੂ ਨੂੰ ਯਾਦ ਕਰਨ ਦਾ ਮੌਕਾ ਮਿਲਦਾ। ਪਰ ਮੈਂ ਕਹਾਂਗਾ ਕਿ ਪੰਜਾਬ ਨੂੰ ਜਿੱਥੇ ਫਿਰਕਿਆਂ 'ਚ ਵੰਡਿਆ ਜਾ ਰਿਹਾ, ਪੰਜਾਬ ਨੂੰ ਜਿੱਥੇ ਵੱਖ-ਵੱਖ ਪ੍ਰਜਾਤੀਆਂ ਨਾਲ ਤੋੜਿਆ ਜਾ ਰਿਹਾ, ਉੱਥੇ ਪ੍ਰਭੂ ਰਾਮ ਜੀ ਦਾ ਤੇ ਮਾਤਾ ਸੀਤਾ ਜੀ ਦਾ ਜਿਹੜਾ ਆਪਸੀ ਜਿਹੜਾ ਆਸ਼ੀਰਵਾਦ, ਮਹਾਰਿਸ਼ੀ ਵਾਲਮੀਕੀ ਜੀ ਦੇ ਨਾਲ ਜੋ ਸੰਬੰਧ, ਉਹ ਬਾ ਕਮਾਲ ਹੈ। ਜਿੱਥੇ ਸਾਰੀਆਂ ਚੀਜ਼ਾਂ ਨੂੰ ਊਚ ਨੀਚ ਨੂੰ ਦੂਰ ਕਰਕੇ, ਜਿੱਥੇ ਛੂਆਛਾਤ ਨੂੰ ਦੂਰ ਕਰਕੇ ਇੱਕ ਐਸਾ ਸਾਨੂੰ ਸੰਦੇਸ਼ ਦਿੱਤਾ ਜਿਹਨੂੰ ਸਦੀਆਂ ਤੱਕ ਲੋਕ ਯਾਦ ਰੱਖਣਗੇ। ਮੈਂ ਮਹਾਰਿਸ਼ੀ ਵਾਲਮੀਕੀ ਦੀ ਕੋਟੀ ਕੋਟੀ ਪ੍ਰਣਾਮ ਕਰਦਾ ਤੇ ਹਰ ਉਸ ਸਨਾਤਨੀ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਮੈਂ ਸਿੱਖ ਪੰਥ ਨੂੰ ਅਪੀਲ ਕਰਦਾ ਕਿ ਤੁਸੀਂ ਅਜਿਹੇ ਤਿਉਹਾਰਾਂ ਨੂੰ, ਅਜਿਹੇ ਪ੍ਰੋਗਰਾਮਾਂ ਨੂੰ, ਅਜਿਹੇ ਮੰਨ ਲਓ ਸਾਧੂਆਂ ਦੇ ਜਿਹੜੇ ਜਨਮ ਦਿਹਾੜੇ ਨੇ, ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਮਨਾਇਆ ਕਰੋ, ਤਾਂ ਜੋ ਸਾਡਾ ਸਿੱਖੀ ਦਾ ਪ੍ਰਚਾਰ, ਜੋ ਗੁਰੂ ਨਾਨਕ ਸਾਹਿਬ ਦਾ ਜੋ ਫਲਸਫਾ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਜੋ ਸਾਂਝੀ ਵਾਰਤਾ ਦੀ ਗੱਲ ਕਰਦੇ ਆ, ਜਿੱਥੇ ਪਿਆਰ ਦੀ ਗੱਲ ਕੀਤੀ, ਜਿੱਥੇ ਇਤਫਾਕ ਦੀ ਗੱਲ ਕੀਤੀ ਜਾਂਦੀ ਆ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਚੱਲੀਏ। ਅਸੀਂ ਨਫ਼ਰਤ ਨੂੰ ਛੱਡੀਏ। ਨਫ਼ਰਤ ਦੇ ਜਿਹੜੇ ਬੀਜ ਗੜਗੱਜ ਬੀਜ ਰਿਹਾ, ਉਸ ਗੜਗੱਜ ਨੂੰ ਮੈਂ ਕਹਾਂਗਾ ਤੈਨੂੰ ਬਹੁਤ ਬਹੁਤ ਮੁਬਾਰਕਾਂ। ਕਿਉਂ? ਕਿਉਂਕਿ ਤੁਹਾਨੂੰ ਚੁੱਭਦੀਆਂ ਬੜੀਆਂ ਨੇ, ਤੁਹਾਨੂੰ ਜੈ ਸ਼੍ਰੀ ਰਾਮ ਕਹਿਣ ਤੋਂ ਤਕਲੀਫ ਹੈ। ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਉਸ ਰਾਮ ਦੇ ਨਾਮ ਤੋਂ ਤਕਲੀਫ ਹੈ, ਪਰ ਜਿਹੜੇ ਮਹਾਰਿਸ਼ੀ ਵਾਲਮੀਕੀ ਦੇ ਯੋਧੇ ਨੇ, ਉਹ ਕਿਸੇ ਤੋਂ ਨਹੀਂ ਡਰਦੇ, ਉਹ ਹਮੇਸ਼ਾ ਜੈ ਸ਼੍ਰੀ ਰਾਮ ਦੇ ਨਾਅਰੇ ਰਹਿੰਦੇ ਨੇ। ਮਹਾਰਿਸ਼ੀ ਵਾਲਮੀਕ ਮਹਾਰਾਜ ਜੀ ਦੇ ਜੈ ਜੈਕਾਰ ਹਮੇਸ਼ਾ ਦੁਨੀਆ ਤੇ ਹੁੰਦੀ ਰਹਿਣੀ ਆ। ਤੇ ਆਓ ਆਪਾਂ ਸਾਰੇ ਇਸ ਮਹਾਨ ਦਿਹਾੜੇ ਦੀਆਂ, ਜਿੱਥੇ ਪੂਰੇ ਭਾਰਤ ਨੂੰ, ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਮਹਾਰਿਸ਼ੀ ਵਾਲਮੀਕ ਜੀ ਦੇ ਜਨਮ ਦਿਹਾੜੇ ਦੀਆਂ, ਪ੍ਰਕਾਸ਼ ਪੁਰਬ ਦੀਆਂ, ਮਹਾਰਿਸ਼ੀ ਵਾਲਮੀਕ ਜੈਯੰਤੀ ਦੀਆਂ ਕੋਟ ਕੋਟ ਮੁਬਾਰਕਬਾਦ। ਤੇ ਅਕਾਲ ਤਖਤ ਸਾਹਿਬ ਨੂੰ ਤੇ ਜਿਹੜਾ ਜਥੇਦਾਰ ਹੈ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਗੜਗੱਜ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਮਹਾਵਾਲਮੀਕ ਮਹਾਰਾਜ।